ਭੁਜਾਇਆ ਸ਼ਲੋਕ ਮਹੱਲਾ ਤੀਜਾ ਇਹੋ ਜਲ ਸਭ ਤੈ ਵਰਸਦਾ ਵਰਸੈ ਪਾਏ ਸੁਪਾਈ ਸੇ ਬਿਰਖਾ ਹਰੀਆਵਲੀ ਜੋ ਗੁਰਮੁਕਰਹਿ ਸੁਮਾਈ ਨਾਨਕ ਨਦਰੀ ਸੁਖ ਹੋਈ ਇਹਨਾ ਜਨਤਾ ਕਾ ਦੁਖ ਜਾਏ ਮਹੱਲਾ ਤੀਜਾ ਪਿੰਨੀ ਰਣ ਚਮਕਿਆ ਵੁਠਾ ਸਹਿ ਬਰ ਲਾਈ ਜਿਤ ਮੁਠੈ ਅਨ ਤਨ ਬਹੁਤਿ ਉਪਜੈ ਜਾਂ ਸਹੁ ਕਰੇ ਰਜਾਈ ਜਿਤ ਖਾਦੈ ਮਨ ਤ੍ਰਿਪਤੀਐ ਜੀਆ ਜੁਗਤ ਸੁਮਾਈ ਇਹੋ ਧਨ ਕਰਤੇ ਕਾ ਖੇਲਹਿ ਕਦੇ ਆਵੈ ਕਦੇ ਜਾਇ ਗਿਆਨੀਆਂ ਕਾ ਧਨ ਨਾਮ ਹੈ ਸਦ ਹੀ ਰਹੈ ਸੁਮਾਈ ਨਾਨਕ ਜਿਨ ਕੋ ਨਦਰ ਕਰੇ ਤਾ ਇਹੋ ਧਨ ਪੱਲੈ ਪਾਈ ਪੌੜੀ ਆਪ ਕਰਾਏ ਕਰੇ ਆਪ ਹਉ ਕੈਸਿਓ ਕਰੀ ਪੁਕਾਰ ਆਪੇ ਲੇਖਾ ਮੰਗਸੀ ਆਪ ਕਰਾਏ ਕਾਰ ਜੋ ਤਿਸ ਭਾਵੇਂ ਸੋ ਥੀਐ ਹੁਕਮ ਕਰੇ گا ਵਾਰ ਆਪ ਛਡਾਏ ਛੁੱਟੀਐ ਆਪੇ ਬਖਸ਼ਣਹਾਰ ਆਪੇ ਵੇਖੈ ਸੁਣੇ ਆਪ ਸਭ ਸਹ ਦੇ ਆਧਾਰ ਸਭ ਮਹਿ ਏਕ ਵਰਤਦਾ ਸਿਰ ਸਿਰ ਕਰੇ ਵਿਚਾਰ ਗੁਰਮੁਖ ਆਪ ਵਿਚਾਰੀਐ ਲੱਗੈ ਸੱਚ ਪਿਆਰ ਨਾਨਕ ਕਿਸ ਨੂੰ ਆਖੀਐ ਆਪੇ ਦੇਵਣ ਹਾਰ ਸ਼ਲੋਕ ਮਹਲਾ 3ਆ ਬਾਬੀਹਾ ਇਹੋ ਜਗਤ ਹੈ ਮਤ ਕੋ ਭਰਮ ਭਲਾਏ ਇਹੋ ਬਾਬੀਹਾ ਪਸ਼ੂ ਹੈ ਇਸ ਨੂੰ ਭੂਜਣ ਨਾਹੀ ਅੰਮ੍ਰਿਤ ਹਰਿ ਕਾ ਨਾਮ ਹੈ ਜਿਤ ਪੀਤਾ ਤਿਖ ਜਾਏ ਨਾਨਕ ਗੁਰਮੁਖ ਜਿਨ ਪੀਆ ਤਿਨ ਬੋੜ ਨ ਲਾਗੀ ਆਏ ਮਹੱਲਾ ਤੀਜਾ ਮਲਾਰ ਸੀ ਤਲ ਰਾਗ ਹੈ ਹਰ ਧਿਆਇ ਆਏ ਸ਼ਾਂਤ ਹੋਏ ਹਰ ਜੀਉ ਆਪਣੀ ਕਿਰਪਾ ਕਰੇ ਤਾਂ ਵਰਤੈ ਸਭ ਲੋਏ ਵੁਠੈ ਜੀਆ ਜੁਗਤ ਹੋਏ ਧਰਨੀ ਨੋ ਸ਼ਿੰਗਾਰ ਹੋਏ ਨਾਨਕ ਇਹੋ ਜਗਤ ਸਭ ਜਲ ਹੈ ਜਲ ਹੀ ਤੇ ਸਭ ਕੋ ਹੋਏ ਗੁਰ ਪ੍ਰਸਾਦੀ ਕੋ ਮਿਰ ਲਾ ਬੂਜੈ ਸੋ ਜਨ ਮੁਕਤ ਸਦਾ ਹੋਏ ਪੌੜੀ ਸੱਚਾ ਵੇ ਪ੍ਰਵਾਹ ਇਕੋ ਤੂੰ ਧਣੀ ਤੂੰ ਸਭ ਕਿਸੇ ਆਪੇ ਆਪ ਦੂਜੇ ਕਿਸ ਗਣੀ ਮਾਨਸ ਕੂੜਾ ਗਰਭ ਸੱਚੀ ਤੁਧ ਮਣੀ ਆਵਾ ਗੌਣ ਰਚਾਏ ਉਪਾਈ ਮੇਦਨੀ ਸਤ ਗੁਰ ਸੇਵੇ ਆਪਣਾ ਆਇਆ ਤਿਸ ਗਣੀ ਜੇ ਹਉਮੈ ਵਿੱਚੋਂ ਜਾਏ ਤਾਂ ਕੇਹੀ ਗਣਤ ਗਣੀ ਮਨ ਮੁਖ ਮੋਹੇ ਗਵਾਰ ਜੋ ਭੁੱਲਾ ਮੰਜਵਣੀ ਕੱਟੇ ਪਾਪ ਅਸੰਖ ਨਾਵੇਂ ਇੱਕ ਕਣੀ ਸ਼ਲੋਕ ਮਹੱਲਾ ਤੀਜਾ ਬਬੀਹਾ ਖਸਮੇ ਕਾ ਮਹਿਲ ਨਾ ਜਾਣਹੀ ਮਹਿਲ ਦੇਖ ਅਰਦਾਸ ਪਾਈ ਆਪਣੇ ਭਾਣੇ ਬਹੁਤਾ ਬੋਲਹਿ ਬੋਲਿਆ ਥਾਏ ਨਾ ਪਾਈ ਕਸਮ ਵਡਾ ਦਾ ਤਾਰ ਹੈ ਜੋ ਇੱਛੇ ਸੋ ਫਲ ਪਾਏ ਬਬੀਹਾ ਕਿਆ ਬਪੜਾ ਜਗ ਤੈ ਕੀ ਤੇ ਖਜਾਏ ਮਹੱਲਾ ਤੀਜਾ ਬਬੀਹਾ ਪਿੰਨੀ ਰਹਿਣ ਬੋਲਿਆ ਸਹਜੇ ਸੱਚ ਸੁਭਾਈ ਇਹੋ ਜਲ ਮੇਰਾ ਜਿਉ ਹੈ ਜਲ ਬਿਨ ਰਹਿਣ ਨਾ ਜਾਈ ਗੁਰ ਸ਼ਬਦੀ ਜਲ ਪਾਈਐ ਵਿਚੋ ਆਪ ਗਵਾਈ ਨਾਨਕ ਜਿਸ ਬਿਨ ਚਸਾ ਨਾ ਜੀਵਨ ਦੀ ਸੋ ਸਤਿਗੁਰ ਦੀ ਆ ਮਲਾਈ ਪੌੜੀ ਖੰਡ ਪਤਾਲੇ ਅਸ਼ੰਕ ਮੈਂ ਗਣਤ ਨਾ ਹੋਈ ਤੂੰ ਕਰਤਾ ਗੋਵਿੰਦ ਤੁਧ ਸਿਰ ਜੀ ਤੁਦੈ ਗੋਈ ਲੱਖ ਚੌਰਾਸੀ ਮੇਦਨੀ ਤੁਝ ਹੀ ਤੇ ਹੋਈ ਇਕ ਰਾਜੇ ਖਾਨ ਮਲੂਕ ਕਹ ਕਹਾਵਹਿ ਕੋਈ ਇਕ ਸਾਹਾ ਸਦਾ ਵਹ ਸੱਚ ਧੰਨ ਦੂਜੈ ਪਤ ਖੋਈ ਇਕ ਦਾਤੇ ਇਕ ਮੰਗਤੇ ਸਭਨਾ ਸਿਰ ਸੋਈ ਵਿਣ ਨਾਮੈ ਬਾਜਾਰੀਆ ਪਿਹਾਵਲ ਹੋਈ ਕੂੜਨ ਖੁੱਟੇ ਨਾਨਕਾ ਸੱਚ ਕਰੇ ਸੋ ਹੋਈ ਸ਼ਲੋਕ ਮਹਲਾ ਤੀਜਾ ਬਬੀਹਾ ਗੁਣਵੰਤੀ ਮਹਿਲ ਪਾਇਆ ਔਗਣ ਮੰਤੀ ਦੂਰ ਅੰਤਰ ਤੇਰਾ ਹਰ ਵਸੈ ਗੁਰਮੁਖ ਸਦਾ ਹਜੂਰ ਕੂਕ ਪੁਕਾਰ ਨਾ ਹੋਵੇ ਨਦਰਿ ਨਦਰ ਨਿਹਾਲ ਨਾਨਕ ਨਾਮ ਰਤੇ ਸਹਜੇ ਮੇਲੇ ਸ਼ਬਦ ਗੁਰੂ ਕੈ ਕਾਲ ਮਹੱਲਾ ਤੀਜਾ ਬਾ ਬੀਹਾ ਬੇਨਤੀ ਕਰੇ ਕਰ ਕਿਰਪਾ ਦੇਹੋ ਜੀ ਦਾਨ ਜਲ ਬਿਨ ਪਿਆਸ ਨਾ ਉਤਰੈ ਛੁਟਕ ਜਾਹੇ ਮੇਰੇ ਪ੍ਰਾਨ ਤੂੰ ਸੁਖ ਦਾਤਾ ਬੇਅੰਤ ਹੈ ਗੁਣ ਦਾਤਾ ਨੇਧਾਨ ਨਾਨਕ ਗੁਰਮੁਖ ਬਖਸ਼ ਲੈ ਅੰਤ ਬੇਲੀ ਹੋਏ ਭਗਵਾਨ ਪਾਉੜੀ ਆਪੇ ਜਗਤ ਉਪਾਏ ਕੈ ਗੁਣ ਔਗਣ ਕਰੇ ਵਿਚਾਰ ਤ੍ਰੈ ਗੁਣ ਸਰਬ ਜੰਜਾਲ ਹੈ ਨਾਮ ਨਾ ਧਰੇ ਪਿਆਰ ਗੁਣ ਛੋੜ ਔਗਣ ਕਮਾਮ ਦੇ ਦਰਗਾਹ ਹੋਏ ਖਵਾਰ ਜੂਆ ਜਨਮ ਤਿੰਨੀ ਹਾਰਿਆ ਕਿਤੇ ਆਏ ਸੰਸਾਰ ਸੱਚਾ ਸ਼ਬਦ ਮਨ ਮਾਰਿਆ ਅਹਨਸ ਨਾਮ ਪਿਆਰ ਜਿੰਨੀ ਪੁਰਖੀ ਉਰਤਾਰਿਆ ਸੱਚਾ ਅਲੱਖ ਅਪਾਰ ਤੂੰ ਗੁਣ ਦਾਤਾ ਨਿਧਾਨ ਹੈ ਅਸੀਂ ਅਬ ਗਣਿਆਰ ਜਿਸ ਬਖਸ਼ੇ ਸੋ ਪਾਏ ਸੀ ਗੁਰ ਸ਼ਬਦੀ ਵਿਚਾਰ ਸਲੋਕ ਮਹੱਲਾ 5ਵਾਂ ਰਾਤ ਨਾ ਵਿਹਾਵੀ ਸਾਕਤਾਂ ਜਿੰਨਾ ਵਿਸਰੈ ਨਾ ਰਾਤੀ ਦਿਨ ਸੁ ਸੁਹੇਲੀਆ ਨਾਨਕ ਹਰ ਗੁਣ ਗਾਉ ਮਹੱਲਾ 5ਵਾਂ ਰਤਨ ਜਵੇ ਹਰ ਮਾਨਕਾ ਹੱਬੇ ਮਣੀ ਮਤਨ ਨਾਨਕ ਜੋ ਪ੍ਰਭ ਪਾਣਿਆ ਸੱਚ ਹੈ ਦਰਸੋ ਹਨ ਪੌੜੀ ਸੱਚਾ ਸਤਗੁਰ ਸੇਵ ਸੱਚ ਸੰਭਾਲਿਆ ਅੰਤਖੁ ਲੋਆ ਆਈ ਜੇ ਸਤਿਗੁਰੇ ਅੱਗੇ ਘਾਲਿਆ ਪੋਹੇ ਨਾ ਸਕੈ ਜਮਕਾਲ ਸੱਚਾ ਰਖਵਾਲਿਆ ਗੁਰਸਾਖੀ ਜੋਤ ਜਗਾਏ ਦੀਵਾ ਬਾਲਿਆ ਮਨਮੁਖ ਵਿਣ ਨਾਮੈ ਕੂੜਿਆਰ ਫਿਰਹਿ ਬੇਤਾਲਿਆ ਪਸ਼ੂ ਮਾਨਸ ਚੰਮ ਪਲੇਟੇ ਅੰਦਰਹੁ ਕਾਲਿਆ ਸਭੋ ਵਰਤੈ ਸੱਚ ਸੱਚੈ ਸ਼ਬਦ ਨਿਹਾਲਿਆ ਨਾਨਕ ਨਾਮ ਨਿਧਾਨ ਹੈ ਪੂਰੇ ਗੁਰ ਦੇ ਖਾਲਿਆ ਸ਼ਲੋਕ ਮਹਲਾ 3 ਬਾਬੀ ਹੈ ਹੁਕਮ ਪਛਾਣਿਆ ਗੁਰ ਕੈ ਸਹਿਜ ਸੁਭਾਈ ਮੇਗ ਵਰਸੈ ਦਇਆ ਕਰ ਗੂੜੀ ਸਹਿ ਪਰ ਲਾਈ ਬਬੀ ਹੈ ਕੂਕ ਪਕਾਰ ਰਹਿ ਗਈ ਸੁਖ ਵਸਿਆ ਮਨ ਆਈ ਨਾਨਕ ਸੋ ਸਲਾਹੀਐ ਜੇ ਦੇਂਦਾ ਸਭਨਾ ਜੀਆ ਰਿਜਕ ਸੰਵਾਏ ਮਹੱਲਾ ਤੀਜਾ ਚਾਤਰ ਕਤੂ ਨਾ ਜਾਣੀਂ ਕਿਆ ਤੁਧ ਵਿੱਚ ਤਿਖਾ ਹੈ ਕਿਤ ਪੀਤਾ ਤਿਖ ਜਾਏ ਦੂਜਾ ਪਾਏ ਭਰਮਿਆਂ ਅੰਮ੍ਰਿਤ ਜਲ ਪੱਲੈ ਨਾ ਪਾਏ ਨਦਰ ਕਰੇ ਜੇ ਆਪਣੀ ਤਾਂ ਸਤਿਗੁਰ ਮਿਲੈ ਸੁਭਾਈ ਨਾਨਕ ਸਤਿਗੁਰ ਤੇ ਅੰਮ੍ਰਿਤ ਜਲ ਪਾਇਆ ਸਹਜੇ ਰਹਿਆ ਸਮਾਏ ਪੌੜੀ ਇਕ ਮਣਖੰਡ ਬੈ ਸਹਜਾਈ ਸਦਨਾ ਦੇਵਹੀ ਇਕ ਪਾਲਕ ਕਰ ਭੰਨ ਸੀਤਲ ਜਲ ਹੀਵਹੀ ਇਕ ਭਸਮ ਚੜਾਵਹਿ ਅੰਗ ਮੈਲ ਨਾ ਧੋਵਹਿ ਇਕ ਜਟਾ ਬਿਕਟ ਬਿਕਰਾਲ ਕੁੱਲ ਘਰ ਖੋਵਹਿ ਇਕ ਨਗਨ ਫਿਰਹਿ ਦਿਨ ਰਾਤ ਨੀਂਦ ਨਾ ਸੋਵਹਿ ਇਕ ਅਗਨ ਜਲਾਵਹਿ ਅੰਗ ਆਪ ਵੀ ਗੋਵਹਿ ਵਿਣ ਨਾਮੈ ਤਨ ਸ਼ਾਰ ਕਿਆ ਕਹਿ ਰੂਹੀ ਸੋਹਣ ਖਸਮ ਦਵਾਰ ਜੇ ਸਤਗੁਰ ਸੇਵਹੀ ਸ਼ਲੋਕ ਮਹਲਾ 3 ਜੀ ਬਾਬੀ ਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ ਮੇਗਾ ਨੂੰ ਫਰਮਾਨ ਹੋਆ ਵਰਸੂ ਕਿਰਪਾ ਧਾਰ ਹਉ ਤਿਨ ਕੈ ਬਲਿਹਾਰਨ ਜਿਨਨੀ ਸੱਚ ਰਖਿਆ ਉਰ ਧਾਰ ਨਾਨਕ ਨਾਮੇ ਸਭ ਹਰਿਆਵਲੀ ਗੁਰ ਕਾ ਸ਼ਬਦ ਵਿਚਾਰ ਮਹਲਾ 3 ਬਾਬੀਹਾ ਏਵ ਤੇਰੀ ਤਿਖਾ ਨਾ ਉਤਰੈ ਜੇ ਸੋ ਕਰਹਿ ਪੁਕਾਰ ਨਦਰੀ ਸਤਗੁਰ ਪਾਈਐ ਨਦਰੀ ਉਪਜੈ ਪਿਆਰ ਨਾਨਕ ਸਾਹਿਬ ਮਨ ਵਸੈ ਵਿਚੋਂ ਜਾਹੇ ਵਿਕਾਰ ਪੌੜੀ ਇਕ ਜਾਨੀ ਉਜੜ ਪਾਏ ਤਰੋਂ ਖਵਾਇਆ ਤਿੰਨ ਮੁਖ ਨਾਹੀ ਨਾਮ ਨਾ ਤੀਰਤ ਨਾ ਆਇਆ ਹੱਥੀ ਸਿਰ ਖੋਹਾਏ ਨਾ ਭਦ ਕਰਾਇਆ ਕੁਚਲ ਰਹਿ ਹੈ ਦਿਨ ਰਾਤ ਸ਼ਬਦ ਨਾ ਭਾਇਆ ਤਿਨ ਜਾਤ ਨਾ ਪਤ ਨਾ ਕਰਮ ਜਨਮ ਗਵਾਇਆ ਮਨ ਝੂਠੇ ਵੇ ਜਾਤ ਝੂਠਾ ਖਾਇਆ ਬਿਨ ਸ਼ਬਦੈ ਆਚਾਰ ਨਾ ਕਿਨਹੀ ਪਾਇਆ ਗੁਰਮਖੋ ਓੰਕਾਰ ਸੱਚ ਸੁਮਾਇਆ ਸ਼ਲੋਕ ਮਹਲ